ਸੋ ਅੱਗੇ ਵਧਦੇ ਹਾਂ, Amritsar ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੇ ਦਿਸ਼ਾ ਨਿਰਦੇਸ਼ ਤੇ ਮਾੜੇ ਅੰਸਰਾਂ ਤੇ ਲੁੱਟਾਂ ਖੋਹਾਂ ਕਰਨ ਵਾਲਿਆਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਸੀ ਡਿਵੀਜ਼ਨ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਹਾਸਿਲ ਹੋਈ ਜਦੋਂ ਪਿਛਲੇ ਦਿਨੀ ਗਨ ਪੁਆਇੰਟ ਤੇ ਇੱਕ ਗਹਿਣਿਆਂ ਦੀ ਦੁਕਾਨ ਤੋਂ ਲੁੱਟ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੀ ਸੀਸੀਟੀਵੀ ਵੀਡੀਓ ਵੀ ਕਾਫੀ ਸਾਹਮਣੇ ਆਈ ਸੀ, ਜਿਸ ਦੇ ਚਲਦੇ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਦੋਸ਼ੀ ਜਗਜੀਤ ਸਿੰਘ ਉਰਫ ਗੋਲਡੀ ਨੂੰ ਕਾਬੂ ਕੀਤਾ ਗਿਆ। ਸੋ ਵੱਡੀ ਕਾਮਯਾਬੀ, ਗਨ ਪੁਆਇੰਟ ਤੇ ਲੁੱਟ ਕਰਨ ਵਾਲੇ ਨੂੰ ਕਾਬੂ ਕੀਤਾ ਗਿਆ। ਸੋ ਗਹਿਣਿਆਂ ਦੀ ਦੁਕਾਨ ਤੋਂ ਗਨ ਪੁਆਇੰਟ ਤੇ ਚੋਰੀ ਕੀਤੀ ਸੀ, ਜਿੱਥੇ ਕਿ ਪੁਲਿਸ ਨੂੰ ਵੱਡੀ ਸਫਲਤਾ ਹੱਥ ਲੱਗੀ ਹੈ। ਪੁਲਿਸ ਅਧਿਕਾਰੀ ਨੇ ਦੋਸ਼ੀ ਜਗਜੀਤ ਨੂੰ ਕਾਬੂ ਕਰ ਲਿਆ।
11 ਅਪ੍ਰੈਲ ਨੂੰ ਸਿੰਘ ਜੁਐਲਰਸ ਦੇ ਅੰਦਰ ਹੋਈ ਗਨ ਪੁਆਇੰਟ ਰੋਬਰੀ ਦੀ ਵਾਰਦਾਤ ਨੂੰ ਸਕਸੈਸਫੁਲੀ ਟਰੇਸ ਕਰਦੇ ਹੋਏ ਥਾਣਾ ਸੀ ਡਿਵੀਜ਼ਨ ਦੀ ਪੁਲਿਸ ਪਾਰਟੀ ਨੇ ਦੋਸ਼ੀ ਜਗਜੀਤ ਸਿੰਘ ਉਰਫ Goldy, son of Harvinder Singh, resident of Dashmesh Nagar ਨੂੰ ਕਾਬੂ ਕਰ ਲਿਆ ਹੈ। ਇਹਦੇ ਨਾਲ ਹੀ ਵਾਰਦਾਤ ਵਿੱਚ ਇਸਤੇਮਾਲ ਹੋਈ ਐਕਟਿਵਾ ਅਤੇ ਖਿਲੌਣਾ ਪਿਸਤੌਲ ਨੂੰ ਵੀ ਰਿਕਵਰ ਕਰ ਲਿੱਤਾ ਗਿਆ ਹੈ। ਖੋਏ ਹੋਏ ਪੈਸੇ ਵੀ ਰਿਕਵਰ ਹੋ ਗਏ ਹਨ। ਇਹਦੇ ਨਾਲ ਹੀ ਇਹ ਵੀ ਦੱਸਣਾ ਚਾਹਾਂਗੇ ਕਿ ਸੇਮ ਮੋਡਸ ਆਪਰੈਂਡੀ ਦੇ ਨਾਲ ਹੀ ਇਸ ਦੋਸ਼ੀ ਨੇ ਇੱਕ ਆਰਮਡ ਸਨੈਚਿੰਗ ਦੀ ਵਾਰਦਾਤ ਥਾਣਾ ਸਿਵਲ ਲਾਈਨਜ਼ ਵਿੱਚ ਵੀ ਪਹਿਲਾਂ ਕੀਤੀ ਸੀ। ਇਹਦੇ ਨਾਲ ਹੀ ਦੋਸ਼ੀ ਦੇ ਖਿਲਾਫ ਤਿੰਨ ਚੋਰੀ ਦੇ ਮੁਕੱਦਮੇ ਥਾਣਾ ਬੀ ਡਿਵੀਜ਼ਨ, ਕੋਤਵਾਲੀ ਅਤੇ ਸਿਵਲ ਲਾਈਨਜ਼ ਵਿਖੇ ਵੀ ਦਰਜ ਹਨ। ਦੋਸ਼ੀ ਅੰਮ੍ਰਿਤਸਰ ਸੈਂਟਰਲ ਜੇਲ੍ਹ ਤੋਂ 6 ਮਾਰਚ ਨੂੰ ਜ਼ਮਾਨਤ ਤੇ ਬਾਹਰ ਆਇਆ ਸੀ। ਪੁਲਿਸ ਨੂੰ ਚਕਮਾ ਦੇਣ ਲਈ ਦੋਸ਼ੀ ਨੇ ਆਪਣੇ ਕੱਪੜੇ ਦੁਬਾਰਾ ਦੁਬਾਰਾ ਬਦਲੇ ਸੀਸੀਟੀਵੀ ਕੈਮਰਾਜ਼ ਵਿੱਚ, ਪਰ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਇਹੋ ਜਿਹੇ ਮਾੜੇ ਅੰਸਰਾਂ ਤੇ ਨੱਥ ਪਾਉਣ ਲਈ ਵਚਨਬੱਧ ਹੈ। ਇਹਦੇ ਨਾਲ ਹੀ ਸਾਰੇ ਜੁਐਲਰੀ ਸ਼ਾਪ ਓਨਰਸ ਨੂੰ ਵੀ ਮੈਂ ਗੁਜ਼ਾਰਿਸ਼ ਕਰਦੀ ਹਾਂ ਕਿ ਆਪਣਾ ਸਿਕਿਉਰਿਟੀ ਬੰਦੋਬਸਤ ਹੋਰ ਪੁਖਤਾ ਕਰਨ। ਧੰਨਵਾਦ।